ਇਹ ਜਿਹੜੇ ਤੂੰ ਮਾਇਆਵੀ ਪਦਾਰਥ ਇਕੱਠੇ ਕਰ ਰਿਹਾ ਨਾ, ਬਦ ਦੁਆਵਾਂ ਲੈ ਲੈ ਕੇ ਲੋਕਾਂ ਦੀਆਂ, ਧਿਆਨ ਰੱਖੀਂ, ਇਹ ਬਦ ਦੁਆਵਾਂ ਹੀ ਤੈਨੂੰ ਲੈ ਕੇ ਬੈਠ ਜਾਣਗੀਆਂ। ਜਾਂ ਤੇ ਦੁਆਵਾਂ ਤਾਰ ਦੇਣਗੀਆਂ ਤੇ ਜਾਂ ਬਦ ਦੁਆਵਾਂ ਤੈਨੂੰ ਡੋਬ ਦੇਣ। ਗੁਰਬਾਣੀ 'ਚ ਲਿਖਿਆ ਹੈ, ਮਹਾਰਾਜ ਕਹਿੰਦੇ ਲੈਂਦਾ ਬਦ ਦੁਆਏ ਤੂੰ ਮਾਇਆ ਕਰੇ ਇਕੱਤ। ਤੂੰ ਬਦ ਦੁਆਵਾਂ ਲੋਕਾਂ ਦੀਆਂ ਲੈ ਲੈ ਕੇ ਮਾਇਆ ਇਕੱਠੀ ਕਰੀ ਜਾਂਦਾ, ਕਰੀ ਜਾਂਦਾ, ਕਰੀ ਜਾਂਦਾ, ਪਰ ਜਿੱਦਣ ਦੁਨੀਆ ਤੋਂ ਤਰਨਾ ਤੇ ਇੱਕ ਚੱਲਣਾ ਤੇ ਇੱਕ ਕੌਡੀ ਵੀ ਤੇਰੇ ਕੰਮ ਨਹੀਂ ਆਉਣੀ। ਫਿਰ ਤੂੰ ਕਿਉਂ ਬਦ ਦੁਆਵਾਂ ਲੈ ਰਿਹਾ ਲੋਕਾਂ ਦੀਆਂ? ਕਿਉਂ ਜ਼ੁਲਮ ਕਰ ਰਿਹਾ? ਕਿਉਂ ਪਾਪ ਕਮਾ ਰਿਹਾ? ਕਿਉਂ ਗਰੀਬ ਮਾਰ ਕਰ ਰਿਹਾ? ਕਿਉਂ ਲੋਕਾਂ ਦਾ ਤੂੰ ਹੱਕ ਮਾਰ ਰਿਹਾ, ਹੱਕ ਲੁੱਟ ਰਿਹਾ? ਤੈਨੂੰ ਪਤਾ ਨਹੀਂ ਤੇ ਉਹਨਾਂ ਨੇ ਦਿਲਾਂ ਦੇ ਵਿੱਚੋਂ ਕਿੰਨੀਆਂ ਬਦ ਦੁਆਵਾਂ ਤੈਨੂੰ ਲੱਗਣੀਆਂ, ਉਹੀ ਤੈਨੂੰ ਲੈ ਕੇ ਬੈਠ ਜਾਣੀਆਂ ਨੇ। ਗੁਰਬਾਣੀ ਵਿੱਚ ਹੈ, ਮਹਾਰਾਜ ਨੇ ਕਿਹਾ, ਕਹਿੰਦੇ ਲੈਂਦਾ ਬਦ ਦੁਆਏ ਤੂੰ ਮਾਇਆ ਕਰੇ ਇਕੱਤ। ਇਹ ਸਭ ਕੁਝ ਇਕੱਠਾ ਕਰਨ ਚ ਲੱਗਾ ਹੈ। ਔਰ ਹੈਰਾਨੀ ਵਾਲੀ ਗੱਲ ਹੈ, ਜਿਸ ਸਮਾਜ ਵਿੱਚ ਅਸੀਂ ਰਹਿੰਦੇ ਹਾਂ, ਕਿੰਨੇ ਲੋਕ ਭ੍ਰਿਸ਼ਟ ਹੋ ਚੁੱਕੇ ਨੇ, ਜਿਨ੍ਹਾਂ ਦੇ ਘਰ ਭਰੇ ਪਏ ਆ, ਭਰੇ ਪਏ ਆ ਘਰ, ਉਹ ਖਾਲੀ ਘਰ ਵਾਲਿਆਂ ਨੂੰ ਵੀ ਲੁੱਟਣ 'ਚ ਲੱਗੇ ਹੋਏ ਆ। ਜਿਹੜੇ ਪਤਾ ਹੀ ਨਹੀਂ ਕਿੰਨਾ ਕੁ ਧਨ ਕਮਾ ਰਹੇ ਆ, ਜਿਨ੍ਹਾਂ ਦਾ ਚੰਗਾ ਜਿਹੜਾ ਉਹ ਆਮਦਨ ਚੰਗੀ ਆ, ਪਰ ਉਹ ਲੁੱਟ ਕਿਹਨੂੰ ਰਹੇ ਆ? ਗਰੀਬ ਨੂੰ, ਜਿਹਦੇ ਘਰ ਵਿੱਚ ਦੋ ਵਕਤ ਦਾ ਆਟਾ ਵੀ ਮਸਾਂ ਜੁੜਦਾ ਹੈ, ਜਿਹਨੂੰ ਇਹ ਹੁੰਦਾ ਵੀ ਸਵੇਰੇ ਮੈਂ ਘਰ ਰੋਟੀ ਪੱਕ ਗਈ, ਸ਼ਾਮ ਨੂੰ ਪਤਾ ਨਹੀਂ ਪੱਕਣੀ ਹੈ ਕਿ ਨਹੀਂ। ਤੇ ਜਿਹੜੇ ਬਹੁਤ ਧਨ ਕਮਾਉਣ ਵਾਲੇ ਉਹ ਉਹਨਾਂ ਨੂੰ ਲੁੱਟਣ 'ਚ ਲੱਗੇ ਆ, ਸਾਡਾ ਹੋਰ ਘਰ ਭਰ ਜਾਏ, ਸਾਡਾ ਘਰ ਹੋਰ ਭਰ ਜਾਏ। ਪਰ ਜਿਹਦੇ ਘਰ ਰਾਤ ਨੂੰ ਰੋਟੀ ਨਹੀਂ ਪੱਕੀ ਉਹ ਦੁਆ ਦੇਗਾ? ਉਹ ਤੇ ਬਦ ਦੁਆਵਾਂ ਦੇਗਾ ਵੀ ਦੋ ਪੈਸੇ ਮੇਰੀ ਜੇਬ 'ਚ ਸੀ, ਇਹਨੇ ਉਹ ਵੀ ਮੇਰੇ ਤੋਂ ਲੁੱਟ ਲਏ। ਉਹ ਦੁਆਵਾਂ ਤੇ ਨਹੀਂ ਦੇਗਾ ਨਾ, ਉਹਦੇ ਤਾਂ ਬਦ ਦੁਆਵਾਂ ਹੀ। ਜਿਹਦੇ ਭੁੱਖੇ ਬੱਚੇ ਰਾਤ ਭੁੱਖੇ ਸੌਣਗੇ, ਉਸ ਮਾਂ-ਬਾਪ ਦੇ ਅੰਦਰੋਂ ਦੁਆਵਾਂ ਨਿਕਲਣਗੀਆਂ। ਜਿਹਦੇ ਬੱਚਿਆਂ ਲਈ ਇਲਾਜ ਵਾਸਤੇ ਉਹਨੇ ਦੋ ਪੈਸੇ ਜੋੜੇ, ਉਹ ਵੀ ਲੈ ਗਿਆ ਰਿਸ਼ਵਤ ਲੈਣ ਵਾਲਾ ਜਾਂ ਭ੍ਰਿਸ਼ਟਾਚਾਰ ਜੋ ਵੀ ਇਸ ਸਮਾਜ ਵਿੱਚ ਹੈ। ਆਪਾਂ ਦੇਖਦੇ ਹਾਂ ਚੰਗੀਆਂ ਚੰਗੀਆਂ ਤਨਖਾਹਾਂ ਹੁੰਦੀਆਂ ਨੇ ਤੇ ਲੁੱਟਦੇ ਦਿਹਾੜੀਦਾਰਾਂ ਨੂੰ ਹੁੰਦੇ ਆ, ਜਿਹਨੇ ਮਸਾਂ ਦਿਹਾੜੀ ਲਾ ਕੇ ਦੋ ਪੈਸੇ ਕਮਾਏ ਹੁੰਦੇ ਆ। ਮਹਾਰਾਜ ਕਹਿੰਦੇ ਬਦ ਦੁਆਵਾਂ ਨਾ ਲੈ ਬੰਦਿਆ, ਤੂੰ ਜਿੰਨਾ ਧਨ ਇਕੱਠਾ ਕਰਨਾ ਕਰ ਲੈ, ਪਰ ਸੱਚ ਤਾਂ ਇਹ ਹੈ ਕਿ ਇੱਕ ਕੌਡੀ ਵੀ ਤੇਰੇ ਕੰਮ ਨਹੀਂ ਆਉਣੀ। ਕਿਹਦੇ ਲਈ ਇਕੱਠਾ ਕਰ ਰਿਹਾ ਕਿ ਜਿੰਨਾ ਧਨ ਇਕੱਠਾ ਕਰ ਰਹੇ ਆ ਬਦ ਦੁਆਵਾਂ ਲੈ ਲੈ ਕੇ ਕਿਹਦੇ ਲਈ ਕਰ ਰਹੇ ਆ? ਆਪਣੇ ਪਰਿਵਾਰ ਬੱਚਿਆਂ ਲਈ। ਤੇ ਅੱਗੋਂ ਫਿਰ ਬੱਚਿਆਂ ਨੂੰ ਵੀ ਉਹੋ ਜਿਹੇ ਹਾਲਾਤ ਵਿੱਚ ਭੁਗਤਣਾ ਪੈਣਾ ਜਿੱਥੇ ਪਤਾ ਨਹੀਂ ਕਿੰਨੀਆਂ ਪੀੜ੍ਹੀਆਂ ਤੱਕ ਇਹ ਬਦ ਦੁਆਵਾਂ ਬੱਚਿਆਂ ਤੱਕ, ਪੀੜ੍ਹੀਆਂ ਤੱਕ ਚੱਲਣੀਆਂ ਨੇ।
ਕਈ ਬੰਦੇ ਰੋਂਦੇ ਦੇਖੇ ਆ, ਮੈਂ ਨਹੀਂ ਦੇਖੇ, ਤੁਸੀਂ ਵੀ ਬੜੇ ਦੇਖੇ ਆ, ਸਮਾਜ 'ਚ ਰਹਿੰਦੇ ਆਪਾਂ। ਜਿਹੜਾ ਕਹਿੰਦਾ ਮੈਂ ਸਾਰੀ ਉਮਰ ਲੋਕਾਂ ਨੂੰ ਲੁੱਟਿਆ, ਗਰੀਬ ਮਾਰ ਕੀਤੀ, ਅੱਜ ਮੇਰੀ ਔਲਾਦ ਨੂੰ ਇੰਨਾ ਵੱਡਾ ਰੋਗ ਲੱਗ ਗਿਆ, ਜਿੰਨਾ ਧਨ ਕਮਾਇਆ ਉਹ ਵੀ ਗਿਆ ਤੇ ਜਿਹੜਾ ਪੱਲੇ ਸੀ ਉਹ ਵੀ ਗਿਆ, ਮੇਰੇ ਕੋਲ ਰਿਹਾ ਹੀ ਨਹੀਂ। ਅੱਜ ਮੈਨੂੰ ਚੇਤੇ ਆਉਂਦਾ ਮੈਂ ਕਿੰਨਿਆਂ ਦੀਆਂ ਬਦਦੁਆਵਾਂ ਲਿੱਤੀਆਂ ਨੇ, ਕਿੰਨਿਆਂ ਦੀਆਂ ਬਦਦੁਆਵਾਂ ਮੈਨੂੰ ਲੱਗੀਆਂ ਹੋਣਗੀਆਂ। ਇਹ ਬੰਦਾ ਉਦੋਂ ਰੋਂਦਾ ਹੈ ਜਦੋਂ ਉਹਦੇ ਪੱਲੇ ਕੁਛ ਨਹੀਂ ਰਹਿ ਜਾਂਦਾ। ਅੱਜ ਵਕਤ ਹੈ ਆਪਾਂ ਸਮਝ ਲਈਏ, ਅਸੀਂ ਲੋਕਾਂ ਦੀਆਂ ਬਦਦੁਆਵਾਂ ਨਾ ਲਈਏ, ਜੇ ਹੋ ਸਕੇ ਤੇ ਦੁਆਵਾਂ ਲਿਆ ਕਰੀਏ। ਕਿਉਂਕਿ ਜਿਹੜੀ ਅੰਦਰ ਦੀ ਦੁਆ ਨਾ, ਅੰਦਰੋਂ ਜਦੋਂ ਬੰਦਾ ਕੋਈ ਅਸੀਸ ਦਿੰਦਾ ਉਹ ਤਾਂ ਰੱਬ ਦੇ ਘਰ ਵੀ ਸੁਣੀ ਜਾਂਦੀ ਹੈ, ਤੇ ਜਦੋਂ ਬੰਦਾ ਦਿਲੋਂ ਕੋਈ ਬਦਦੁਆ ਦੇਵੇ ਤੇ ਉਹ ਵੀ ਜ਼ਰੂਰ ਲੱਗਦੀ ਹੈ। ਕੋਸ਼ਿਸ਼ ਕਰੀਏ ਕਿ ਅਸੀਂ ਧਨ ਇਕੱਠਾ ਕਰੋ, ਇਮਾਨਦਾਰੀ ਨਾਲ ਕਰੋ, ਮਿਹਨਤ ਨਾਲ ਕਰੋ, ਬੇਈਮਾਨੀ ਦੇ ਨਾਲ ਨਹੀਂ। ਜੇ ਅਸੀਂ ਦੁਨੀਆ ਵਿੱਚ ਬਦਦੁਆਵਾਂ ਲੈ ਕੇ ਧਨ ਇਕੱਠਾ ਕਰਦੇ ਹਾਂ ਤੇ ਸੱਚ ਜਾਣਿਓ ਇਹਦਾ ਭੁਗਤਾਨ ਭੁਗਤਣਾ ਬੜਾ ਔਖਾ ਹੋਣਾ ਹੈ।